ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬੁਰਜ ਮਾਨਸਾਹੀਆ ਪਹੁੰਚੇ ਹਾਂ ਜੀ, ਤੇ ਇੱਕ ਝੋਟੀ ਤੁਹਾਡੇ ਵਾਸਤੇ ਨੀਲੀ ਰਾਵੀ ਨਸਲ ਦੀ ਲੈ ਕੇ ਆਏ ਹਾਂ। ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਸੂਈ ਆ, ਸੂਈ ਸਵਾਈ ਆ, ਦੁੱਧ ਰੈਡੀ ਵਾਲੀ ਆ। ਤੇ ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਲੱਖੀ, ਹੋਰ ਠੀਕ ਠਾਕ ਹੋ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਵੀਰ।
ਨੰਬਰ ਹੈਗਾ ਜੀ 97819 97850 ਜੀ।
97819 97850। ਪਿੰਡ ਜੀ?
ਪਿੰਡ ਬੁਰਜ ਮਾਨਸਾਈ ਹੈ ਜੀ, ਜ਼ਿਲ੍ਹਾ ਬਠਿੰਡਾ ਹੈ ਜੀ, ਤਹਿਸੀਲ ਆਪਾਂ ਨੂੰ ਫੂਲ ਪੈਂਦੀ ਹੈ, ਨੇੜੇ ਆਪਾਂ ਨੂੰ ਰਾਮਪੁਰਾ ਮੰਡੀ ਹੈ ਜੀ, ਇੱਥੋਂ 5 ਕਿਲੋਮੀਟਰ ਹੀ ਪੈਂਦਾ ਰਾਮਪੁਰਾ ਜੀ।
ਹੂੰ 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 ਪਸ਼ੂ ਮੰਡੀ ਹੈ ਜਿਹੜੀ, ਤੇ ਫੂਲ ਵੀ ਨਜ਼ਦੀਕ ਆਪਣੇ, ਤੇ ਇੱਕ ਪਾਸੇ ਇੱਧਰ ਕਰਿਆੜ ਵਾਲਾ ਤੇ ਤਪਾ ਵੀ ਆਪਣੇ ਨੇੜੇ ਆ ਗਿਆ।
ਹਾਂਜੀ ਹਾਂਜੀ, 4 ਕਿਲੋਮੀਟਰ ਫੂਲ ਜੀ। ਹਾਂਜੀ ਹਾਂ, ਤਾਂ ਆਪਾਂ ਇੱਥੋਂ 8 ਕਿਲੋਮੀਟਰ ਹੈ ਜੀ।
ਤੇ ਲੱਖੀ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ ਬਾਈ, ਸੂਈ ਸਵਾਈ ਆ।
ਹਾਂਜੀ, ਇੱਕ ਝੋਟੀ ਹੈ ਜੀ, ਸੂਈ ਸਵਾਈ ਹੈ।
ਕਦੋਂ ਸੂਈ ਆ ਵੀਰੇ?
ਇਹ ਅੱਜ ਸੂਈ ਨੂੰ ਚੌਥਾ ਦਿਨ ਹੈ ਵੀਰੇ।
ਤੇ
ਹੁਣ ਇਸ ਟਾਈਮ 10 ਲੀਟਰ ਦੁੱਧ ਤਿਆਰ ਹੈ।
ਕਿੰਨਾ ਦੇ ਦੂਗੀ?
ਇਹਦਾ ਵੀ 12 ਕਿਲੋ ਦੁੱਧ ਦੱਸਿਆ ਸੀ ਮਾਲਕਾਂ ਨੇ, ਉਹਨਾਂ ਦੇ ਮੁਤਾਬਕ ਖਰੀ ਉਤਰੂ ਉਦੋਂ ਐਤਕੀ 13 ਦੇ ਸਕਦੀ ਹੈ, 11 ਨਹੀਂ ਦਿੰਦੀ।
ਓਕੇ ਜੀ। ਤੇ ਮਗਰ ਇਹ ਵੀ ਨੀਲੀ ਰਾਵੀ ਚ ਹੀ ਆ ਹਨਾ?
ਮਗਰ ਵੀ ਕੱਟੀ ਹੈ ਵੀਰੇ, ਪਿਓਰ ਨੀਲੀ ਰਾਵੀ। ਹਾਂਜੀ
ਤੇ ਖੋਲਣ ਤੋਰਾ ਤਾਰਾ ਕਰਾਈ ਗਿਆ ਚੈੱਕ। ਤੇ ਦੁੱਧ ਜਿਹੜਾ ਮਰਜੀ ਅੱਜ 10 ਕਿਲੋ ਮਿਣ ਕੇ ਲੈ ਜਾ ਵੀਰੇ।
ਹਾਂਜੀ ਹਾਂ ਵੀਰੇ, ਦੋ ਟਾਈਮ ਚਵਾ ਕੇ।
ਓਕੇ ਓਕੇ ਓਕੇ। ਤੇ ਬਾਕੀ ਦਾ ਸੋਹਣੀ ਸੁਨੱਖੀ ਨੀਲੀ ਰਾਵੀ ਚ ਹੀ ਪੈਂਦੀ ਹੈ ਜੀ, ਦੇਖੋ। ਤੇ ਕੱਦ ਕਾਠ ਦੀ ਪੂਰੀ ਵਧੀਆ ਝੋਟੀ। ਤੀਜਾ ਸੂਆ ਜੀ ਇਹ?
ਤੀਜਾ ਸੂਆ ਸੂਈ ਵੀਰੇ।
ਠੀਕ ਹੈ ਜੀ, ਤੀਜਾ ਸੂਆ ਆ ਗਿਆ ਰੀ ਨਾਲ, ਤੇ ਕੱਦ ਕਾਠ ਦੀ ਨਹੀਂ ਕਮੀ ਇਹਦੇ ਚ। ਮੋੜ ਲਿਓ ਜੀ। ਤੇ ਰੇਟ ਵੀ ਵੀਡੀਓ ਦੇ ਵਿੱਚ ਹੋਣ ਵਾਲਾ ਵੀ ਜਮਾ ਜਾਇਜ਼ ਆ ਜੀ, ਰੇਟ ਜਮਾ ਨਾਰਮਲ ਰੇਟ, ਜਿਵੇਂ ਬਾਈ ਨੂੰ ਆਈ ਉਵੇਂ ਹੀ ਦੇ ਦੇਣੀ ਆ। ਆਹ ਦੇਖੋ ਜੀ। ਤੇ ਜਾਤ ਪਾਤ ਬਹੁਤ ਆ ਲੱਖੀ ਹਨਾ, ਉਵੇਂ ਨਹੀਂ ਆ, ਬਰੀਕ ਪਈ ਆ, ਕੂੰਜ ਵਰਗੀ ਤਾਂ ਧੌਣ ਪਈ ਆ ਇਹਦੀ।
ਹਾਂਜੀ ਹਾਂ ਵੀਰੇ, ਹਾਂਜੀ ਹਾਂ, ਪਤਲੇ ਡੰਡੇ ਦੀ ਆ ਵਧੀਆ ਝੋਟੀ।
ਠੀਕ ਹੈ ਜੀ। ਤੇ ਪਤਲਾ ਸਿੰਗ ਤੇ ਸੂਆ ਰਹੀ ਨਾਲ ਤੀਜਾ ਜੀ। ਤੇ ਆਹ ਦੇਖੋ ਜੀ, ਫਿਰ ਲਾਓ ਫਿਰ ਬੱਚਾ ਇਹਦੇ, ਕਰਾਈਏ ਧਾਰਾਂ ਧੁਰਾਂ ਚੈੱਕ, ਤੇ ਮੁੜ ਕੇ ਤੁਹਾਨੂੰ ਰੇਟ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸਦੇ ਆ ਜੀ। ਤੇ ਕਮਾਲ ਦਾ ਕੱਦ ਕਾਠ ਬਹੁਤ ਹੈਗਾ, ਕੱਦ ਕਾਠ ਦੀ ਨਹੀਂ ਕਮੀ, ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਹੈ ਨੀਲੀ ਰਾਵੀ ਦੀਆਂ। ਆਹ ਦੇਖੋ ਵੀਰੋ ਬੱਚਾ ਚੁੰਗਦਾ ਤੁਸੀਂ ਦੇਖ ਸਕਦੇ। ਆਹ ਦੇਖੋ ਵੀਰੋ ਬੱਚਾ ਚੁੰਗਦਾ ਤੁਸੀਂ, ਝੋਟੀ ਆ ਗਈ ਹੈ। ਠੀਕ ਹੈ ਜੀ, ਬੰਨ ਦਿਓ ਵੀਰੇ ਲੱਖੀ। ਆਹ ਦੇਖੋ ਜੀ, ਪਸਮਾ ਪਸਮੂ ਪੂਰਾ ਵਧੀਆ ਇਹਦਾ, ਤੇ ਕਰਾਵਾਂਗੇ ਆਪਾਂ ਤੁਹਾਨੂੰ ਚੈੱਕ ਸਾਰਾ ਕੁਛ ਇਹਦਾ, ਧਾਰਾਂ ਧੂਰਾਂ ਬਾਈ ਮਾਰ ਕੇ ਦਿਖਾਊਗਾ। ਤੇ ਰੈਡੀ ਦੁੱਧ ਵਾਲੇ ਦੇਖੋ ਜੀ, ਦੁੱਧ ਵਾਲੇ ਪਸ਼ੂ ਦਾ ਐਂ ਪਤਾ ਲੱਗ ਜਾਂਦਾ, ਕੱਟੀ ਬੰਨੀ ਨਹੀਂ ਜਾਂਦੀ। ਕਰੋ ਜੀ ਚੈੱਕ, ਦੇਖੋ ਜੀ, ਫੜਾਓ ਜੀ ਪਾਣੀ।
ਲੈ ਪੁੱਤ ਪਾਣੀ।
ਤੇ ਲੱਖੀ ਧਾਰ ਧੂਰ ਪੂਰੀ ਪੋਲੀ ਆ ਵੀਰੇ।
ਮੈਂ ਕਿਹਾ ਭਾਈ ਰੂੰ ਵਰਗੀ ਪੋਲੀ ਤੇ ਮੋਟੀ ਧਾਰ ਆ।
ਆਹ ਦੇਖੋ ਜੀ।
ਆ ਛੋਟਾ ਬੱਚਾ ਆਪਣਾ ਕੋਲੇ, ਇਹ ਵੀ ਚੋ ਦੂ
ਇਹ ਵੀ ਚੋ ਦੂ। ਤੇ ਲੱਖੀ ਜਿਹੜਾ ਇੱਕ ਛੋਟਾ ਜਿਹਾ ਨਾਲ ਥਣ ਜਾਏ ਕਿਵੇਂ ਵੀਰੇ?
ਵੀਰੇ, ਇਹ ਚ ਵੀ ਧਾਰਾਂ ਆਉਂਦੀਆਂ 5-7।
ਅੱਛਾ, 5-7 ਧਾਰਾਂ ਆ ਜਾਂਦੀਆਂ, ਉਹ ਡਿੱਕਾ ਕੋਈ ਨਹੀਂ ਇਹਦਾ
ਹਾਂ ਹਾਂ, ਪਸਮਾ ਨਾਲ ਹੀ। ਨਾ ਨਾ, ਚੋਣ ਚ ਕੋਈ ਡਿੱਕਾ ਨਹੀਂ ਲੱਗਣਾ, ਧਾਰ ਸਿੱਧੀ ਹੈ, ਕੋਈ ਐ ਨਹੀਂ ਵੀ ਭਾਈ ਚੋਇਆ ਨਾ ਜਾਵੇ।
ਉਹ ਪੰਜ ਚਾਰ ਦਾ ਨਾ। ਕਿੰਨੀਆਂ ਕੁ ਧਾਰਾਂ ਆਉਂਦੀਆਂ?
ਇਹਦੇ ਵਿੱਚੋਂ ਕੋਈ 5-7 10 ਧਾਰਾਂ ਆਉਣਗੀਆਂ ਜੀ।
ਠੀਕ ਆ, ਓਕੇ ਜੀ। ਜਿਹੜੀ ਗੱਲ ਹੁੰਦੀ ਉਹ ਆਪਾਂ ਦੱਸ ਕੇ ਦੇਵਾਂਗੇ ਹਨਾ ਲੱਖੀ?
ਹਾਂਜੀ ਹਾਂ, ਇਹਦੇ ਵਿੱਚ ਕਿਹੜਾ ਕੋਈ ਚੋਰੀ ਠੱਗੀ ਹੈ ਵੀਰੇ, ਸਾਹਮਣੇ ਦਿਖਾ ਕੇ ਦੇਵਾਂਗੇ।
ਓਕੇ ਓਕੇ। ਬਸ ਇਹ ਚ ਚਾਰ ਕੁ ਧਾਰਾਂ ਚ 5-6 ਲਾ ਲਿਓ। ਊਂ ਵਿੱਚ ਦਾ ਹੱਥ ਦੇ ਤਾਂ ਨਹੀਂ ਆਉਂਦਾ ਜੋ ਦੂਜਾ ਚੋਨੇ?
ਨਾ ਨਾ ਨਾ, ਦੇਖ ਚਵਾਈ ਦਿਖਾ ਵੀਰੇ, ਦੇਖੀ ਕਿੰਨੀ ਬਾਹਲੀ ਪੋਲੀ ਮੋਟੀ ਧਾਰ ਆ।
ਓਕੇ ਜੀ। ਆਹ ਦੇਖੋ ਜੀ, ਧਾਰ ਕਰੋ ਚੈੱਕ ਤੁਸੀਂ, ਨਲਕੇ ਵਾਂਗੂ ਭਰੂਗੀ ਝੋਟੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਦੇਖੋ, ਧਾਰਾਂ ਦੇਖੋ ਪੈਂਦੀਆਂ। ਲੈ ਲੱਖੀ, ਹੁਣ ਤਾਂ ਅਗਲੇ ਨੇ ਰੱਖੀ ਦੁੱਧ ਚੋਣਾ ਹੀ ਆ ਹਨਾ ਵੀਰੇ?
ਬਿਲਕੁਲ ਜੀ ਬਿਲਕੁਲ, ਹੁਣ ਤਾਂ ਕਾਸੇ ਦੀ ਲੋੜ
ਹੁਣ ਤਾਂ ਰੈਡੀ ਕਰਿਆ ਵਾ। ਆਹ ਦੇਖੋ ਜੀ,
ਕੋਈ ਡਿੱਕਾ ਨਹੀਂ ਬਾਈ ਚਵਾਈ ਦੇ ਵਿੱਚ, ਕੋਈ ਵੀ ਉਹ ਥਣ ਦਾ ਡਿੱਕਾ ਲੱਗ ਜੇ।
ਓਕੇ ਓਕੇ। ਨਾ ਨਾ ਨਾ, ਉਹ ਤਾਂ ਪਾਸੇ ਤੇ ਆ।
ਹਾਂਜੀ ਹਾਂ, ਲਓ ਜੀ,
ਮੂਹਰਲੇ ਚੋਂ ਮਾਰਦੇ ਚਾਰ ਕੁ ਹੋਰ। ਆਹ ਦੇਖੋ, ਮਗਰਲੇ ਚ ਹੋਰ ਚਾਰ ਕੁ ਮਾਰਦੇ।
ਪੂਰੀ ਰੂੰ ਵਰਗੀ ਪੋਲੀ ਮੋਟੀ ਧਾਰ ਬਾਈ।
ਤੇ ਸੀਲ ਬੜੀ ਆ ਹਨਾ ਲੱਖੀ, ਜਿਵੇਂ ਆਪਾਂ ਕੈਮਰਾ ਲਈ ਫਿਰਦੇ ਆ, ਕੋਈ ਚੱਕਰ ਨੀ।
ਹਾਂਜੀ ਹਾਂ ਬਾਈ, ਦੇਖੋ ਕਰਮਾ ਜਾਈ ਬਾਹਲੀ ਸੀਲ ਹੈ।
ਠੀਕ ਆ ਵੀਰੇ। ਤੇ ਬਾਕੀ ਦਾ ਗੱਲ ਵੀਰੇ ਦੁੱਧ ਰੈਡੀ ਵਾਲੀ ਆ, ਠੀਕ ਆ। ਤੇ ਦੂਜਾ ਨੰਬਰ ਹੋਰ ਕਿੰਨਾ ਵਾਜੂਗੀ ਵੀਰੇ ਦੁੱਧ ਹੁਣ ਇਹ ਲੱਖੀ?
ਆਪਾਂ ਜੀ ਦੇਖੋ ਬਾਹਲਾ ਨਹੀਂ, ਮਾਲਕਾਂ ਨੇ 12 ਕਿਲੋ ਦੱਸਿਆ ਸੀ, ਮੈਂ ਤਾਂ 12 ਹੀ ਕਹਿ ਕੇ ਦਊਂ, ਪਰ ਜੇ ਕੋਈ ਸੇਵਾ ਵਾਲਾ ਘਰ ਹੈ ਤਾਂ 13 14 ਵੀ ਚੋ ਸਕਦਾ।
ਠੀਕ ਆ। ਤੇ ਹੁਣ ਸਾਰੀਆਂ ਗੱਲਾਂ ਦੀ ਜੇਰ ਜੂਰ ਦੀ ਸਭ ਕੁਛ ਦੀ ਗਾਰੰਟੀ ਹਨਾ?
ਸਭ ਫੁੱਲ ਕਾਸੇ ਦੀ ਗਾਰੰਟੀ ਹੋਊ ਵੀਰੇ। ਮਗਰ ਵੀ ਕੱਟੀ ਬਹੁਤ ਚੰਗੀ ਹੈ ਨੀਲੀ ਰਾਵੀ।
ਠੀਕ ਆ ਵੀਰੇ। ਹਾਂ, ਕੱਟੀ ਬਹੁਤ ਟੌਪ ਦੀ ਆ ਵੀਰੇ। ਤੇ ਫਿਰ ਹੁਣ ਇਹਦਾ ਮੁੱਲ ਜਮਾਂ ਹੀ ਜਾਇਜ਼ ਕਰਨਾ, ਕਿਸੇ ਭੈਣ ਭਰਾ ਦਾ ਗਾਂਹ ਫਾਇਦਾ ਹੋ ਜੇ।
ਹਾਂਜੀ ਹਾਂ, ਬਸ ਜੀ ਆਪਾਂ ਨੂੰ ਵੀ ਉਹੀ ਗੱਲ ਆ ਵੀ ਆਪਾਂ ਨਜਾਇਜ਼ ਜਿਹਾ ਮੁੱਲ ਕਦੇ ਵੀ ਨਹੀਂ ਕਰਿਆ, ਤਾਂ ਆਪਣਾ ਪਸ਼ੂ ਆ ਬਹੁਤ ਜਲਦੀ ਵਿਕ ਜਾਂਦਾ।
ਹੂੰ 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 ਹੂੰ
ਇਹਦਾ ਦੇਣ ਲੈਣ ਦੀ ਰੇਟ ਬਾਈ 80,000 ਰੁਪਏ ਹੀ ਹੈ।
ਜਮਾਂ ਜਾਇਜ਼ ਰੇਟ ਆ। ਲੈ ਵੀਰੇ, ਹੁਣ ਬਾਹਲਾ ਨਾ ਬਾਈ ਨੂੰ ਘਟਾਇਓ, ਠੀਕ ਆ ਜੀ।
ਹਾਂ ਹਾਂ, ਆਪਾਂ ਐਵੇਂ ਲੱਖ ਮੰਗੀ ਜਾਈਏ, ਮੁੜ ਕੇ ਪੰਜ ਪੰਜ ਘਟੀ ਜਾਈਏ, ਉਹਦਾ ਫਾਇਦਾ ਨਹੀਂ।
ਤੇ ਜਮਾਂ ਬਸ ਖਾਤੇ 'ਚ ਪਵਾਉਣ ਵਾਲੀ ਇਹਨੇ ਗੱਲ ਕੀਤੀ ਹੈਗੀ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, 10 ਕਿਲੋ ਦੁੱਧ ਰੈਡੀ, ਮੁੱਲ ਰੇਟ ਇਹਦਾ 80,000 ਰੁਪਏ, ਪਿੰਡ ਬੁਰਜ ਮਾਨਸਾ ਹੀ ਆ। ਤੇ ਨੰਬਰ ਫੇਰ ਬੋਲ ਬਾਈ।
97819 97850 ਜੀ।
ਠੀਕ ਹੈ ਜੀ ਵੀਰੇ, ਇੱਕ ਝੋਟੀ ਨੀਲੀ ਰਾਵੀ ਨਸਲ ਦੀ, ਮਗਰ ਨੀਲੀ ਰਾਵੀ ਨਸਲ ਦੀ ਕੱਟੀ, ਇੱਕ ਤੁਹਾਨੂੰ ਦਿਖਾਤੀ ਹੈ। ਤੇ ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।